ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਕਰਮਜੀਤ ਸਿੰਘ ਮਜੀਠੀਆ ਦੀ ਕੱਲ ਗ੍ਰਿਫਤਾਰੀ ਹੋਈ ਹੈ, ਉਹਨੂੰ ਕਿਵੇਂ ਵੇਖਦੇ ਹੋ?
ਦੇਖੋ, ਇਹ ਗ੍ਰਿਫਤਾਰੀ ਵਿਜੀਲੈਂਸ ਨੇ ਕੀਤੀ ਆ। ਵਿਜੀਲੈਂਸ ਦੇ ਕੋਲ ਕੋਈ ਠੋਸ ਸਬੂਤ ਹੋਣਗੇ ਜਾਇਦਾਦ ਸਰੋਤਾਂ ਤੋਂ ਵੱਧ ਬਣਾਉਣ ਦੇ, ਤੇ ਉਹਨਾਂ ਇਹ ਗ੍ਰਿਫਤਾਰੀ ਕੀਤੀ ਆ। ਤੇ ਮਾਨਯੋਗ ਅਦਾਲਤ ਦੇ ਵਿੱਚ ਜਦੋਂ ਉਹਨੂੰ ਪੇਸ਼ ਕੀਤਾ ਗਿਆ ਤੇ ਵਿਜੀਲੈਂਸ ਨੇ ਬਾਰਾਂ ਦਿਨ ਦਾ ਰਿਮਾਂਡ ਮੰਗਿਆ, ਪਰ ਮਾਨਯੋਗ ਜੱਜ ਸਾਹਿਬ ਨੇ ਸੱਤ ਦਿਨ ਦਾ ਦੇ ਦਿੱਤਾ। ਇਹਦਾ ਮਤਲਬ ਆ ਮਤਲਬ ਆ ਕਿ ਮੁੱਢਲੇ ਤੌਰ ਦੇ ਉੱਤੇ ਜੋ ਵਿਜੀਲੈਂਸ ਨੇ ਦੋਸ਼ ਲਾਏ ਆ, ਉਹਨਾਂ ਵਿੱਚ ਕੋਈ ਦਮ ਆ ਤੇ ਤਾਂ ਹੀ ਐਡਾ ਲੰਮਾ ਰਿਮਾਂਡ ਦੇ ਦਿੱਤਾ, ਨਹੀਂ ਤੇ ਇੱਕ ਦੋ ਦਿਨ ਦਾ ਮਿਲਦਾ।
ਪਹਿਲਾਂ ਵੀ ਪਰਚੇ ਜਿਹੜੇ ਆ ਉਹ ਉਹ ਹੋਏ ਸੀ ਔਰ ਜੇਲ੍ਹ ਵੀ ਜਾ ਕੇ ਆਏ ਸੀ ਬਿਕਰਮ ਮਜੀਠੀਆ, ਪਰ ਅ, ਉਹਦੇ ਵਿੱਚੋਂ ਤਾਂ ਕੁਝ ਨਹੀਂ ਨਿਕਲਿਆ।
ਵੇਖੋ, ਉਹ ਤੇ ਕੇਸ ਅਜੇ ਪੈਂਡਿੰਗ ਆ, ਨਿਕਲਿਆ ਕਿਉਂ ਨਹੀਂ? ਉਹ ਕੇਸ ਇਹ ਇਹਨਾਂ ਕੇਸਾਂ ਦੇ ਨਾਲ ਸੰਬੰਧਿਤ ਜਿਹੜੇ ਆ, ਉਹ ਪੰਦਰਾਂ ਸੋਲਾਂ ਬੰਦਿਆਂ ਨੂੰ ਆ ਜਿਹੜੀ ਆ ਪਹਿਲਾਂ ਸਜ਼ਾ ਹੋ ਚੁੱਕੀ ਆ ਤੇ ਇਹਦਾ ਕੇਸ ਅਜੇ ਪੈਂਡਿੰਗ ਆ। ਇਹਦਾ ਕੇਸ ਖਤਮ ਥੋੜਾ ਹੋਇਆ, ਉਹ ਤੇ ਕੇਸ ਅਜੇ ਚੱਲਦਾ। ਉਹ ਜਦੋਂ ਟ੍ਰਾਇਲ ਪੂਰਾ ਹੋਏਗਾ, ਉਹ ਪਤਾ ਚੱਲੇਗਾ। ਬੜੇ ਠੋਸ ਸਬੂਤ ਨੇ ਕਿ ਇਹਦੇ ਉਹਨਾਂ ਦੇ ਨਾਲ ਗੂੜ੍ਹੇ ਸਬੰਧ ਸਨ, ਇੱਥੋਂ ਤੱਕ ਕਿ ਇਹ ਸਰਕਾਰੀ ਹੈਲੀਕਾਪਟਰ ਵੀ ਵਰਤਦਾ ਰਿਹਾ ਤੇ ਜਿੱਥੇ ਪਹੁੰਚਣਾ ਹੁੰਦਾ ਸੀ, ਜਿੱਥੋਂ ਚੱਲਿਆ ਤੇ ਜਿੱਥੇ ਪਹੁੰਚਣਾ ਸੀ, ਇਹ ਰਸਤੇ ਵਿੱਚ ਰੁਕਦਾ ਰਿਹਾ ਬਹਾਨਾ ਬਣਾ ਕੇ ਕਿ ਮੌਸਮ ਖਰਾਬ ਆ। ਲੇਕਿਨ ਉਹ ਵੀ ਸਬੂਤ ਨੇ ਕਿ ਉਸ ਦਿਨ ਮੌਸਮ ਜਿਹੜਾ ਬਿਲਕੁਲ ਠੀਕ ਠਾਕ ਸੀ ਤੇ ਉਹ ਇੱਕ ਬਹਾਨਾ ਘੜ ਕੇ ਉਹ ਜਹਾਜ਼ ਰਸਤੇ ਦੇ ਵਿੱਚ ਉਤਾਰਦਾ ਰਿਹਾ ਤੇ ਸਾਰੀ ਜਿਹੜੀ ਆ ਉਹ ਸਮਗਲਿੰਗ ਹੁੰਦੀ ਰਹੀ। ਇਹ ਪਤਾ ਚੱਲੇਗਾ ਜਦੋਂ ਟਰਾਇਲ ਪੂਰਾ ਹੋਏਗਾ ਤੇ ਉਹਦੇ ਵਿੱਚ ਸਜ਼ਾ ਹੁੰਦੀ ਆ ਜਾਂ ਨਹੀਂ।
ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਨੇ ਔਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਵੈਂਡੇਟਾ ਦੀ ਰਾਜ- ਰਾਜਨੀਤੀ ਹੈ ਔਰ ਜਿਹੜਾ ਵਾ ਇਹ ਇੱਕ ਜਿਹੜੀ ਆ ਸਰਕਾਰ ਵੱਲੋਂ ਜਿਹੜੀ ਚਲਾਈ ਗਈ ਹੈ ਸਿਆਸੀ ਬਦਲਾਖੋਰੀ।
ਵੇਖੋ, ਇਹ ਤੇ ਉਹਨਾਂ ਦਾ ਰਾਈਟ ਬਣਦਾ, ਕਿਉਂਕਿ ਇਹ ਉਹਨਾਂ ਦਾ ਬੰਦਾ, ਉਹਨਾਂ ਦਾ ਲੀਡਰ ਆ ਤੇ ਉਹਨਾਂ ਨੇ ਤੇ ਇਹ ਗੱਲ ਕਹਿਣੀ ਆ। ਪਰ ਇਹ ਗੱਲ ਜੋ ਉਹ ਕਹਿ ਰਹੇ ਆ, ਉਹ ਸੱਚੀ ਆ ਜਾਂ ਝੂਠੀ ਆ, ਉਹਦਾ ਪਤਾ ਵੀ ਜਦੋਂ ਉਦੋਂ ਲੱਗਣਾ ਜਦੋਂ ਟ੍ਰਾਇਲ ਚੱਲੇਗਾ ਤੇ ਉਹਦੇ ਵਿੱਚ ਕੋਈ ਫੈਸਲਾ ਆਏਗਾ।
ਜਦੋਂ ਕੱਲ ਗ੍ਰਿਫਤਾਰ ਕੀਤਾ ਗਿਆ ਭਾਈ ਸਾਹਿਬ, ਉਦੋਂ ਅਹ, ਇਹਨਾਂ ਵੱਲੋਂ ਕਿਹਾ ਗਿਆ ਕਿ ਮੇਰੇ ਨਾਲ ਧੱਕੇਸ਼ਾਹੀ ਕਰ ਰਹੀ ਹੈ ਪੁਲਿਸ।
ਵੇਖੋ, ਇਹ ਇਕੱਲਾ ਹੀ ਨਹੀਂ ਕਹਿ ਰਿਹਾ ਕਿ ਧੱਕੇਸ਼ਾਹੀ ਕਰ ਰਹੀ ਆ। ਜਦੋਂ ਇਹ ਧੱਕੇਸ਼ਾਹੀ ਕਰਾਉਂਦੇ ਸੀ, ਇਹੋ ਹੀ ਪੁਲਿਸ ਸੀ, ਉਹੋ ਹੀ ਪੰਜਾਬ ਪੁਲਿਸ ਜਦੋਂ ਸਾਡੇ ਤੇ ਰੇਡ ਕਰਦੀ ਆ, ਸਿੱਖ ਨੌਜਵਾਨਾਂ ਤੇ ਰੇਡ ਕਰਦੀ ਆ, ਅੱਧੀ ਰਾਤ ਦੇ ਨਾਲ ਆਣ ਛਾਪਾ ਮਾਰਦੀ ਆ, ਨਾ ਉਹਨਾਂ ਦੇ ਕੋਲ ਕੋਈ ਅਦਾਲਤੀ ਵਾਰੰਟ ਹੁੰਦਾ, ਨਾ ਉਹਨਾਂ ਦੇ ਕੋਲ ਕੋਈ ਤਲਾਸ਼ੀ ਲੈਣ ਦਾ ਅਦਾਲਤੀ ਹੁਕਮ ਹੁੰਦਾ, ਤੇ ਘਰ ਦੇ ਵਿੱਚੋਂ ਪੰਡਾਂ ਬੰਨ੍ਹ ਬੰਨ੍ਹ ਕੇ ਸਮਾਨ ਲੈ ਜਾਂਦੇ ਆ। ਉਹ ਇੰਨਾ ਜ਼ਰੂਰੀ ਸਮਾਨ ਹੁੰਦਾ ਤੇ ਉਹ ਮੁੜ ਕੇ ਵਾਪਸ ਵੀ ਨਹੀਂ ਕਰਦੇ। ਤੁਸੀਂ ਮੇਰੇ ਕੇਸ ਦੇ ਵਿੱਚ ਹੀ ਵੇਖਿਆ ਹੋਏਗਾ, ਇਹ ਇਹਨੂੰ ਤੇ ਜਦੋਂ ਅਰੈਸਟ ਕੀਤਾ ਤੇ ਆਪਣੇ ਮੋਬਾਈਲ ਦੇ ਉੱਤੇ ਗੱਲਾਂ ਕਰ ਰਿਹਾ ਸੀ, ਪਰ ਜਦੋਂ ਸਾਡੇ ਘਰ ਦੇ ਵਿੱਚ ਰੇਡ ਕੀਤਾ, ਉਹ ਜਿਹੜੇ ਘਰ ਦੇ ਵਿੱਚ ਇੱਕ ਸਾਡਾ ਇੱਕ ਪਿੰਡ ਦਾ ਵਿਚਾਰਾ ਬੰਦਾ ਆ ਗਿਆ ਗਰੀਬ, ਉਹ ਇੱਕ ਮਜ਼ਦੂਰ ਬੰਦਾ, ਉਹ ਅਚਨਚੇਤ ਆ ਗਿਆ ਤੇ ਉਹਦਾ ਵੀ ਮੋਬਾਈਲ ਲੈ ਲਿਆ। ਇੱਕ ਹੋਰ ਸਾਡਾ ਦੂਰ ਦਾ ਰਿਸ਼ਤੇਦਾਰ, ਉਹ ਵੀ ਘਰ ਆਇਆ ਸੀ ਕਿਤੇ ਮਿਲਣ ਗਿਲਣ ਵਾਸਤੇ, ਉਹਦਾ ਮੋਬਾਈਲ ਵੀ ਲੈ ਲਿਆ ਤੇ ਉਹ ਪੰਜ ਛੇ ਮਹੀਨੇ ਬਾਅਦ ਉਹਨਾਂ ਦੇ ਮੋਬਾਈਲ ਦਿੱਤੇ ਆ, ਵਾਪਸ ਕੀਤੇ ਆ, ਜਦੋਂ ਕਿ ਉਹਨਾਂ ਦੇ ਵਿੱਚ ਕੱਖ ਵੀ ਨਹੀਂ ਸੀ। ਤੇ ਇਹ ਤੇ ਸਾਰੇ ਆਪਣੇ ਮੋਬਾਈਲ ਤੇ ਗੱਲਾਂ ਵੀ ਕਰ ਰਿਹਾ ਸੀ, ਇਹਦੇ ਉੱਤੇ ਕੋਈ ਰੋਕ ਟੋਕ ਨਹੀਂ ਲਾਈ ਉਹਨਾਂ ਨੇ, ਤੇ ਇਹਨੂੰ ਤੁਸੀਂ ਗੈਰ ਕਾਨੂੰਨੀ ਕੀ ਕਹਿ ਸਕਦੇ?
ਇੱਕ ਉਹਨਾਂ ਨੇ ਹੋਰ ਗੱਲ ਕਹੀ ਹੈ ਕਿ ਇਹ ਜੱਦੀ ਪੁਸ਼ਤੀ ਰਈਸ ਆਦਮੀ ਨੇ, ਇਹਨਾਂ ਕੋਲ ਇੰਨੇ ਪੈਸੇ ਤੇ ਕੋਈ ਵੱਡੀ ਗੱਲ ਨਹੀਂ ਹੈ।
ਵੇਖੋ, ਜੇ ਜੱਦੀ ਪੁਸ਼ ਪੁਰਸ਼ੀ ਅਮੀ- ਜੇ ਇਹ ਅਮੀਰ ਨੇ ਤੇ ਫਿਰ ਉਹ ਆਪੇ ਗੱਲ ਸਾਹਮਣੇ ਆ ਜਾਣੀ ਆ, ਉਹ ਕੋਰਟ ਦੇ ਵਿੱਚ ਕਰਨ। ਜਦੋਂ ਅਜੇ ਟ੍ਰਾਇਲ ਚੱਲਿਆ ਨਹੀਂ, ਅਜੇ ਅਰੈਸਟ ਹੋਈ ਆ ਤੇ ਪਹਿਲਾਂ ਹੀ ਇਹ ਗੱਲਾਂ ਕਰਨੀਆਂ, ਇਹ ਹਾਸੋਹੀਣੀਆਂ ਗੱਲਾਂ ਨੇ, ਅਜਿਹੀਆਂ ਗੱਲਾਂ ਇਹਨਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਤੇ ਹਾਂ, ਇਹ ਆਖੇ ਕਿ ਮੇਰੇ ਉੱਤੇ ਦੋਸ਼ ਝੂਠੇ ਜਾਏ ਲਾਏ ਜਾ ਰਹੇ ਆ, ਤੇ ਇਹ ਟ੍ਰਾਇਲ ਦੇ ਵਿੱਚ ਆਪੇ ਪਤਾ ਲੱਗ ਜਾਏਗਾ, ਫਿਰ ਤੇ ਸਮਝ ਆਉਂਦੀ ਸੀ ਗੱਲ। ਤੇ ਜਦੋਂ ਉਹ ਕਹਿੰਦਾ ਕਿ ਇਹ ਕਿੜ ਵੱਢਣ ਵਾ ਕਿੜ ਕੱਢਣ ਵਾਸਤੇ ਕੀਤਾ ਜਾ ਰਿਹਾ, ਸਾਡੀ ਸਿਆਸੀ ਦੁਸ਼ਮਣੀ ਆ, ਇਹ ਸਰਕਾਰ ਜਾਣਬੁੱਝ ਕੇ ਅਕਾਲੀ ਦਲ ਨੂੰ ਡਾਊ- ਦਾ ਡਾਊਨਫਾਲ ਕਰਨ ਵਾਸਤੇ ਇਹ ਕਰ ਰਹੀ ਆ, ਪਰ ਜਿਹੜੇ ਸਬੂਤ ਨੇ ਉਹ ਸਬੂਤ ਜਿਹੜੇ ਇਹਦੇ ਪੱਖ 'ਚ ਨੇ ਉਹ ਕੋਰਟ 'ਚ ਪੇਸ਼ ਕਰੂ ਆਪਣੀ ਡਿਫੈਂਸ ਦੇ ਵਿੱਚ, ਤੇ ਦੂਜੇ ਪਾਸੇ ਜਿਹੜੀ ਵਿਜੀਲੈਂਸ ਆ ਉਹ ਸਬੂਤ ਪੇਸ਼ ਕਰੂ ਸਰਕਾਰੀ ਪੱਖ ਦੇ ਵਿੱਚ।
ਇਹਨਾਂ ਤੇ ਵਿਰੋਧ ਕਰਨਾ ਸੀ, ਜਿਹੜੇ ਬਾਕੀ ਵਿਰੋਧੀ ਪਾਰਟੀਆਂ ਨੇ ਸਾਰਿਆਂ ਨੇ ਰਲ ਮਿਲ ਕੇ ਇੱਕੋ ਆਵਾਜ਼।
ਵੇਖੋ, ਉਹਨਾਂ ਨੇ ਆਪਣਾ ਕਿਰਦਾਰ ਨੰਗਾ ਕਰ ਦਿੱਤਾ। ਜਿੰਨੀਆਂ ਵੀ ਪੰਜਾਬ ਦੀਆਂ ਸਿਆਸੀ ਪਾਰਟੀਆਂ ਤੇ ਉਹਨਾਂ ਦੀ ਪ੍ਰਮੁੱਖ ਲੀਡਰਸ਼ਿਪ ਆ, ਜਿਹਦੇ ਵਿੱਚ ਕਾਂਗਰਸ ਦਾ ਬਾਜਵਾ, ਜਿਹਦੇ ਵਿੱਚ ਭਾਜਪਾ ਦਾ ਰਵਨੀਤ ਬਿੱਟੂ, ਇੱਥੋਂ ਤੱਕ ਕਿ ਖਹਿਰਾ ਸਾਹਿਬ ਵੀ ਬੋਲੇ ਨੇ, ਹੋਰ ਕਿਹੜਾ ਕਿਹੜਾ ਨਾਮ ਹੈ ਲਾਂ, ਇੱਥੋਂ ਤੱਕ ਕਿ ਜਿਹੜਾ ਪੁਲਿਸ ਅਫਸਰ ਸੀ ਜਿਹੜਾ ਬੇਅਦਬੀ ਦੀ, ਉਹਦਾ ਨਾਂ ਅਹ, ਮੈਨੂੰ ਆ ਨਹੀਂ ਰਿਹਾ ਯਾਦ, ਅਹ, ਜਿਹੜਾ ਹੁਣ ਐਮ ਐਲ ਏ ਆ ਇਹਨਾਂ ਇਹਨਾਂ ਦੀ ਸਰਕਾਰ ਦੇ ਵਿੱਚ, ਹਾਂਜੀ ਹਾਂ, ਕੁੰਵਰ ਵਿਜੇ ਪ੍ਰਤਾਪ ਸਿੰਘ, ਉਹ ਵੀ ਬੋਲਿਆ।
ਵਿਜੇ ਕੁੰਵਰ ਵਿਜੇ ਪ੍ਰਤਾਪ, ਕੁੰਵਰ ਵਿਜੇ ਪ੍ਰਤਾਪ।
ਇਹ ਇੱਕ ਸਪਸ਼ਟ ਹੋ ਜਾਂਦਾ ਕਿ ਇਹ ਸਾਰੇ ਲੋਕ ਜਿਹੜੇ ਨੇ ਇਹ ਇੱਕੋ ਹੀ ਚੱਟੇ ਵੱਟੇ ਨੇ ਥਾਲੀ ਦੇ, ਤੇ ਇਹ ਸਾਰਾ ਕੰਮ ਜਿਹੜਾ ਵਾ ਸਰੋਤਾਂ ਤੋਂ ਵੱਧ ਆਮਦਨ ਇਕੱਠੀ ਕਰਨੀ ਜਾਂ ਪੰਜਾਬ ਦੇ ਵਿੱਚ ਨਸ਼ਿਆਂ ਦਾ ਹੜ੍ਹ ਵਗਾਉਣਾ, ਇਹ ਸਾਰੇ ਹੀ ਸਹਿਮਤ ਨੇ। ਤੇ ਜਦੋਂ ਅਜਿਹੇ ਕਿਸੇ ਸੱਤਾਧਾਰੀ ਨੂੰ, ਜਿਹੜਾ ਸੱਤਾ ਦੇ ਵਿੱਚ ਸਥਾਪਿਤ ਰਿਹਾ ਤੇ ਜਿਹੜਾ ਬਹੁਤ ਅਮੀਰ ਬੰਦਾ ਵਾ ਤੇ ਜਿਹਦੀ ਪੋਲੀਟਿਕਸ ਦੇ ਵਿੱਚ ਉਹ ਬਹੁਤ ਵੱਡੀ ਥਾਂ ਵਾ, ਜਦੋਂ ਉਹਦੇ ਤੇ ਹੱਥ ਪੈਂਦਾ ਤੇ ਇਹ ਸਾਰੇ ਹੀ ਚੀਕਾਂ ਮਾਰਦੇ ਨੇ। ਇਹ ਆਂਹਦੇ ਨੇ ਗੈਰ ਕਾਨੂੰਨੀ ਆ, ਇਹ ਪੁਲਿਸ ਨੂੰ ਤੜਕੇ ਰੇਡ ਨਹੀਂ ਕਰਨਾ ਚਾਹੀਦਾ। ਪੁਲਿਸ ਨੂੰ ਇੱਕ ਇਹਦੀ ਘਰ ਵਾਲੀ ਜਿਹੜੀ ਆ ਉਹ ਇੱਕ ਜਨਾਨੀ ਆ, ਉਹ ਐਮ ਐਲ ਏ ਆ, ਉਹਦੇ ਘਰ ਦੇ ਵਿੱਚ ਰੇਡ ਨਹੀਂ ਕਰਨਾ ਚਾਹੀਦਾ, ਆਹ ਗੱਲਾਂ ਕਰਦੀ। ਪਰ ਜਦੋਂ ਸਿੱਖਾਂ ਦੇ ਸਿੱਖ ਨੌਜਵਾਨਾਂ ਦੇ ਘਰਾਂ ਦੇ ਵਿੱਚ ਰੇਡ ਕੀਤਾ ਜਾਂਦਾ, ਜਦੋਂ ਉਹਨਾਂ ਦੇ ਛੋਟੇ-ਛੋਟੇ ਜਿਹੜੇ ਨਾਬਾਲਗ ਬੱਚੇ ਨੇ ਉਹਨਾਂ ਨੂੰ ਵੀ ਦਬਾਅ ਬਣਾਉਣ ਵਾਸਤੇ ਕਿ ਉਹ ਬੰਦਾ ਜਿਹੜਾ ਸਾਨੂੰ ਵਾਂਟਡ ਆ ਉਹਨੂੰ ਉਹ ਪੇਸ਼ ਹੋ ਜੇ, ਉਹਨੂੰ ਅਰੈਸਟ ਕਰਨ ਵਾਸਤੇ ਦਬਾਅ ਬਣਾਉਣ ਵਾਸਤੇ ਕਈ ਕਈ ਮਹੀਨਿਆਂ ਬੱਧੀ ਬਜ਼ੁਰਗਾਂ ਨੂੰ, ਬੀਬੀਆਂ ਨੂੰ, ਬੱਚਿਆਂ ਨੂੰ, ਰਿਸ਼ਤੇਦਾਰਾਂ ਨੂੰ ਇਲੀਗਲ ਕਸਟਡੀ ਦੇ ਵਿੱਚ ਰੱਖ ਕੇ ਤੇ ਟਾਰਚਰ ਕਰਦੇ ਆ, ਉਦੋਂ ਇਹ ਕਿਉਂ ਨਹੀਂ ਬੋਲਦੇ?
ਚੀਕਾਂ ਦੀ ਗੱਲ ਕੀਤੀ ਤੁਸੀਂ, ਕੱਲ੍ਹ ਜਾਂਦੇ ਜਾਂਦੇ ਉਹਨਾਂ ਨੇ ਮੁੱਛਾਂ ਨੂੰ ਵੱਢ ਦਿੱਤਾ ਤੇ ਕਹਿੰਦੇ ਕਿ ਭਗਵੰਤ ਸਿੰਘ ਚੀਕਾਂ ਤੇਰੀਆਂ ਵੀ ਕਢਾਵਾਂਗਾ।
ਵੇਖੋ, ਇਹ ਉਹਦੀ ਹੈਂਕੜ ਆ। ਜੇ ਭਗਵੰਤ ਮਾਨ ਦੇ ਵਿਰੁੱਧ ਜੇ ਕੋਈ ਕੇਸ ਬਣਦਾ, ਉਹ ਵੀ ਤੇ ਸੱਤਾ 'ਚ ਹੀ ਆ। ਜੇ ਉਹ ਸੱਤਾ ਦੀ ਉਹਨੇ ਦੁਰਵਰਤੋਂ ਕੀਤੀ, ਦੁਰਵਰਤੋਂ ਤੇ ਉਹ ਕਰ ਹੀ ਰਿਹਾ। ਭਗਵੰਤ ਮਾਨ ਜਿਹੜੀ ਗੱਲ ਇਹਨਾਂ ਨੂੰ ਕਰਨੀ ਚਾਹੀਦੀ ਆ, ਉਹ ਤੇ ਗੱਲ ਦੇ ਉੱਤੇ ਕੋਈ ਬੋਲਦਾ ਨਹੀਂ। ਗੱਲ ਤੇ ਇਹ ਕਰਨੀ ਚਾਹੀਦੀ ਆ ਕਿ ਭਗਵੰਤ ਮਾਨ ਵੀ ਬੇਅੰਤ ਸਿੰਘ ਬਣ ਰਿਹਾ, ਉਸੇ ਤਰ੍ਹਾਂ ਹੀ ਜਿਵੇਂ ਉਹਨੇ ਸਿੱਖ ਨੌਜਵਾਨਾਂ ਦਾ ਕਤਲੇਆਮ ਬੇਅੰਤ ਸਿੰਘ ਨੇ ਕੀਤਾ ਸੀ, ਤੇ ਇਹ ਹੁਣ ਗੈਂਗਸਟਰ ਕਹਿ ਕਹਿ ਕੇ ਉਹਨਾਂ ਨੌਜਵਾਨਾਂ ਦਾ ਪੁਲਿਸ ਦੇ ਕੋਲੋਂ ਕਤਲੇਆਮ ਕਰਾ ਰਿਹਾ। ਪੁਲਿਸ ਨੂੰ ਤੇ ਖੁੱਲ੍ਹ ਦਿੱਤੀ ਆ, ਕੋਈ ਮੰਨ ਸਕਦਾ ਇਹ ਗੱਲ? ਇੱਕੋ ਤਰੀਕੇ ਦੀਆਂ ਹੀ ਸਾਰੀਆਂ ਕਹਾਣੀਆਂ ਬਣਾ ਕੇ, ਨਾਟਕ ਖੇਡ ਕੇ ਤੇ ਉਹਨਾਂ ਨੌਜਵਾਨਾਂ ਨੂੰ ਜਾਂ ਤੇ ਜ਼ਖਮੀ ਕਰ ਦਿੱਤਾ, ਉਹਨਾਂ ਨੂੰ ਹੈਂਡੀਕੈਪਡ ਕਰ ਦਿੱਤਾ ਤੇ ਜਾਂ ਉਹਨਾਂ ਨੂੰ ਮਾਰ ਮੁਕਾਇਆ। ਇੱਕੋ ਕਹਾਣੀ ਘੜੀ ਗਈ ਕਿ ਬਰਾਮਦੀ ਕਰਨ ਵਾਸਤੇ ਲਿਜਾ ਰਹੇ ਹਾਂ ਤੇ ਉਹਨੇ ਉੱਥੋਂ ਹਥਿਆਰ ਪੁੱਟਦਿਆਂ ਸਾਰ ਹੀ ਪੁਲਿਸ ਦੇ ਉੱਤੇ ਗੋਲੀ ਚਲਾ ਦਿੱਤੀ। ਕਿੱਡੀ ਹਾਸੋਹੀਣੀ ਗੱਲ ਆ। ਜਿਹੜਾ ਬੰਦਾ ਹਿਰਾਸਤ ਵਿੱਚ ਹੁੰਦਾ, ਉਹਨੂੰ ਹੱਥ ਕੜੀ ਲਾਈ ਹੁੰਦੀ ਆ ਤੇ ਉਹਦੇ ਕੋਲੋਂ ਸਿਰਫ ਨਿਸ਼ਾਨਦੇਹੀ ਕਰਵਾਈ ਜਾਂਦੀ ਆ ਵੀ ਇੱਥੇ ਰੱਖਿਆ, ਪੁੱਟਣਾ ਉਹਨੇ ਨਹੀਂ ਹੁੰਦਾ। ਤੇ ਉਹ ਪੁੱਟਦਿਆਂ ਸਾਰ ਹੀ ਭਈ ਉਹਨੇ ਲੋਡ ਕੀਤਾ, ਲੋਡ ਕਰਕੇ ਰੱਖਿਆ ਹੁੰਦਾ ਕਿ ਉਹ ਗੋਲੀ ਚਲਾ ਦੇ ਉੱਤੇ। ਇਹ ਗੱਲਾਂ ਸਾਰੀਆਂ ਝੂਠੀਆਂ, ਉਸ ਬਾਰੇ ਕਿਉਂ ਨਹੀਂ ਕੋਈ ਬੋਲਿਆ?
ਪਰ ਪੰਜਾਬ ਦੀ ਜਵਾਨੀ ਨੂੰ ਵੀ ਤਾਂ ਖਤਮ ਕੀਤਾ ਜਾ ਰਿਹਾ, ਨਸ਼ਾ ਇੰਨਾ ਵਾ, ਜੇ ਉਹਨਾਂ ਨੂੰ ਕਾਰਵਾਈ ਨਹੀਂ ਹੋਏਗੀ ਤੇ ਦੂ- ਅਹ ਦੂ- ਆਮ ਜਨਤਾ ਵੀ ਤੇ ਕਹਿੰਦੀ ਹੈ ਕਿ ਕਾਰਵਾਈ ਨਹੀਂ ਕਰਦੀ ਸਰਕਾਰ, ਫਿਰ।
ਵੇਖੋ, ਨਸ਼ਿਆਂ ਦੇ ਵਿਰੁੱਧ ਜਿਹੜੇ ਨ- ਪੰਜਾਬ ਦੇ ਵਿੱਚ ਨਸ਼ਿਆਂ ਨੂੰ ਫੈਲਾਉਣਾ ਇੱਕ ਸੈਂਟਰ ਗੌਰਮੈਂਟ ਦੀ, ਹਿੰਦ ਸਟੇਟ ਦੀ ਇੱਕ ਪਾਲਿਸੀ ਆ, ਉਹਦੇ ਤਹਿਤ ਇਹ ਸਾਰਾ ਕੁਝ ਕੀਤਾ ਜਾ ਰਿਹਾ ਸੀ। ਜਦੋਂ ਇਹ ਇਹਨੂੰ ਕੇਜਰੀਵਾਲ ਪਹਿਲਾਂ ਬੜੇ ਦਾਅਵੇ ਕਰਦਾ ਸੀ ਕਿ ਮਜੀਠੀਆ ਜਿਹੜਾ ਸੌਦਾਗਰ ਆ, ਇਉਂ ਕਰ ਦਿਆਂਗੇ, ਜਿਉਂ ਕਰ ਦਿਆਂਗੇ। ਜਦੋਂ ਸੱਤਾ 'ਚ ਆਇਆ ਤੇ ਉਹਨੇ ਮਾਫੀ ਮੰਗ ਕੇ ਇਹਦੇ ਵਿਰੁੱਧ ਜਿਹੜੇ ਕੇਸ ਸੀ ਵਾਪਸ ਲੈ ਲਏ, ਕਿਉਂਕਿ ਉਹਨੂੰ ਪਤਾ ਲੱਗ ਗਿਆ ਸੀ ਕਿ ਜਿਹੜਾ ਪੰਜਾਬ ਦੇ ਵਿੱਚ ਨਸ਼ਿਆਂ ਦਾ ਹੜ੍ਹ ਵਗਾਇਆ ਜਾ ਰਿਹਾ, ਉਹ ਤੇ ਸਟੇਟ ਦੀ ਪਾਲਿਸੀ ਆ, ਤੇ ਸਾਡੀ ਜਿਹੜੀ ਗੌਰਮੈਂਟ ਆ, ਪੰਜਾਬ ਦੀ ਗੌਰਮੈਂਟ, ਉਹ ਸ- ਅਹ ਇੰਡੀਆ ਸਟੇਟ ਦੀ ਸਬਆਰਡੀਨੇਟ ਗੌਰਮੈਂਟ ਆ, ਤੇ ਇਹਨੇ ਉਹ ਪਾਲਿਸੀ ਨੂੰ ਲਾਗੂ ਕਰਨਾ ਆ। ਵੀ ਜਿਹੜਾ ਹੁਣ ਡਰਾਮਾ ਕੀਤਾ ਜਾ ਰਿਹਾ ਨਾ ਯੁੱਧ ਨਸ਼ਿਆਂ ਵਿਰੁੱਧ, ਇਹ ਉਹਨਾਂ ਲੋਕਾਂ ਦੀਆਂ ਹੀ ਬਿਲਡਿੰਗਾਂ ਢਾਈਆਂ ਜਾ ਰਹੀਆਂ ਨੇ ਜਿਹੜੇ ਕਿਸੇ ਨਾ ਕਿਸੇ ਸੱਤਾਧਾਰੀ ਦੇ ਨਾਲ ਨੇੜ ਨਹੀਂ ਰੱਖਦੇ। ਜਿਹੜੇ ਨੇੜ ਰੱਖਦੇ ਆ, ਉਹਨਾਂ ਉੱਤੇ ਕਿਉਂ ਨਹੀਂ ਹ- ਹੱਥ ਲਗਾਇਆ ਜਾਂਦਾ? ਇਹੋ ਜਿਹੜਾ ਕੁੰਵਰ ਵਿਜੇ ਪ੍ਰਤਾਪ ਸਿੰਘ ਆ, ਮੇਰੇ ਕੋਲ ਮਿਸਾਲਾਂ ਨੇ। ਮੇਰਾ ਇੱਕ ਦੋਸਤ ਆ, ਉਹ ਬਾਰ-ਬਾਰ ਇਹਦੇ ਕੋਲ ਗਿਆ, ਭਾਈ ਇੱਥੇ ਹੜ੍ਹ ਆ ਗਿਆ ਨਸ਼ਿਆਂ ਦਾ ਤੇ ਆਹ ਆਹ ਬੰਦੇ ਨੇ, ਇਹਨੇ ਸੁਣੀ ਨਹੀਂ ਸੀ ਉਹਦੀ।
ਧੰਨਵਾਦ।
ਵਾਹਿਗੁਰੂ ਖਾਲਸਾ।